ਪੰਜਾਬ ਸਰਕਾਰ ਹਾਏ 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 ਹਾਏ। ਪੰਜਾਬ ਸਰਕਾਰ ਕਰਦੀ ਕੀ? ਹੇਰਾ ਫੇਰੀ ਚਾਰ ਸੌ ਵੀਹ। ਕਾਲੇ ਤੇਰੇ ਕੰਮ ਨਿਕੰਮੇ, ਫੇਰ ਕਹੇਂਗੀ ਖਾੜਕੂ ਜੰਮੇ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਪੰਜਾਬ ਰੋਡਵੇਜ ਪਨਬਸ ਕੰਟਰੈਕਟ ਵਰਕਰ ਯੂਨੀਅਨ ਵਾਲੇ ਪਾਸੋਂ ਲਗਾਤਾਰ ਪੰਜਾਬ ਸਰਕਾਰ ਦੇ ਖਿਲਾਫ ਪ੍ਰਦਰਸ਼ਨ ਕੀਤੇ ਜਾ ਰਹੇ ਨੇ। ਤਨਖਾਹਾਂ ਨਾ ਮਿਲਣ ਦੇ ਚੱਲਦੇ ਆ ਤੇ ਹੋਰ ਕਈ ਮੰਗਾਂ ਨੇ। ਤਸਵੀਰਾਂ ਸਭ ਤੋਂ ਪਹਿਲਾਂ ਦਿਖਾ ਰਿਹਾ ਤੁਹਾਨੂੰ, ਦੇ- ਦੇਖ ਸਕਦੇ ਹੋ ਜਿਹੜਾ ਬੱਸ ਸਟੈਂਡ ਹਰ ਵੇਲੇ ਭਰਿਆ ਰਹਿੰਦਾ ਸੀਗਾ, ਉਹ ਬੱਸ ਸਟੈਂਡ ਦੇ ਉੱਪਰ ਜਿਹੜਾ ਆ ਪੂਰਾ ਚੱਕਾ ਜਾਮ ਜਿਹੜਾ ਕਰ ਦਿੱਤਾ ਗਿਆ। ਪੂਰਾ ਬੱਸ ਸਟੈਂਡ ਜਿਹੜਾ ਆ ਉਹ ਖਾਲੀ ਹੈ ਔਰ ਜਿਹੜੇ ਯਾਤਰੀ ਨੇ ਉਹ ਪਰੇਸ਼ਾਨ ਹੁੰਦੇ ਨਜ਼ਰ ਆ ਰਹੇ ਨੇ। ਹਾਲਾਂਕਿ ਯੂਨੀਅਨ ਮੈਂਬਰਾਂ ਦਾ ਕਹਿਣਾ ਕਿ ਆਪਾਂ ਅਲਟੀਮੇਟਮ ਜਿਹੜਾ ਆ ਪਹਿਲਾਂ ਹੀ ਦੇ ਦਿੰਦੇ ਆ ਕਿ ਆਪਾਂ ਹੜਤਾਲ ਕਰਨੀ ਹੈਗੀ ਆ, ਤਾਂ ਲੋਕਾਂ ਦੀ ਪਰੇਸ਼ਾਨੀ ਲਈ ਉਹਨਾਂ ਨੇ ਮਾਫੀ ਵੀ ਜਿਹੜੀ ਲੋਕਾਂ ਕੋਲ ਮੰਗੀ ਆ। ਪਰ ਅਹ, ਪ੍ਰਦਰਸ਼ਨਕਾਰੀਆਂ ਦਾ ਕਹਿਣਾ ਕਿ ਸਰਕਾਰ ਉਹਨਾਂ ਦੀ ਮੰਗਾਂ ਨਹੀਂ ਮੰਨ ਰਹੀ, ਜਿਸ ਦੇ ਚਲਦੇ ਉਹਨਾਂ ਵੱਲੋਂ ਅੱਜ ਦੋ ਘੰਟੇ ਦਾ ਬੱਸ ਸਟੈਂਡ ਬੰਦ ਕਰਕੇ ਪ੍ਰਦਰਸ਼ਨ ਕੀਤਾ ਗਿਆ। ਉਹਨਾਂ ਦਾ ਕਹਿਣਾ ਕਿ ਜੇਕਰ ਉਹਨਾਂ ਦੀ ਮੰਗਾਂ ਨਹੀਂ ਮੰਨੀਆਂ ਗਈਆਂ ਤੇ ਹੋਰ ਉਗਰ ਪ੍ਰਦਰਸ਼ਨ ਕੀਤਾ ਜਾਵੇਗਾ। ਆਓ ਦੇਖਦੇ ਹਾਂ ਰਿਪੋਰਟ ਤੇ ਗੱਲਬਾਤ ਕਰਦੇ ਹਾਂ ਪ੍ਰਦਰਸ਼ਨਕਾਰੀਆਂ ਦੇ ਨਾਲ ਤੇ ਜਿਹੜੇ ਪਰੇਸ਼ਾਨ ਹੋ ਰਹੇ ਨੇ ਯਾਤਰੀ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ ਕਿ ਕੁਝ ਕਹਿਣਾ ਉਹਨਾਂ ਦਾ ਇਸ ਪ੍ਰਦਰਸ਼ਨ ਦੇ ਦੌਰਾਨ। ਕੀ ਨਾਮ ਹੈ ਤੁਹਾਡਾ ਜੀ?
ਸਰ ਰਾਜੇਸ਼ ਕੁਮਾਰ।
ਕਿੱਥੇ ਦੀ ਕਿੱਥੇ ਜਾਣਾ?
ਮੈਂ ਭਾਜੀ ਮੁਕੇਰੀਆਂ ਜਾਣਾ ਹੈਗਾ।
ਕੀ ਪਤਾ ਲੱਗਿਆ ਇੱਥੇ ਆ ਕੇ ਹੜਤਾਲ ਦਾ?
ਭਾਜੀ ਇੱਥੇ ਕਾਫੀ ਟਾਈਮ ਹੋ ਗਿਆ ਖੜੇ ਨੂੰ, ਠੀਕ ਹੈ, ਬਹੁਤ ਮੁਸ਼ਕਲ ਆ ਰਹੀ ਹੈਗੀ ਹੈ। ਸਰਕਾਰ ਨੂੰ ਜੋ ਮੰਗਾਂ ਇਹ ਮੰਗਦੇ ਹੈਗੇ ਪੂਰੀਆਂ ਕਰਨੀਆਂ ਚਾਹੀਦੀਆਂ ਹੈ, ਕਿਉਂਕਿ ਹੁਣ ਸਾਰਿਆਂ ਨੂੰ ਕਿਸੇ ਨੂੰ ਦਿੱਕਤ ਨਾ ਆਵੇ, ਠੀਕ ਹੈ ਨਾ?
ਕੀ ਲੱਗਦਾ ਆਮ ਆਮ ਜਨਤਾ ਕਿੰਨੀ ਕੁ ਪਰੇਸ਼ਾਨ ਹੋ ਰਹੀ ਹੈ?
ਸਰ ਬਹੁਤ ਪਰੇਸ਼ਾਨ ਹੈਗੀ ਆ, ਅਸੀਂ ਵੀ ਡਿਊਟੀ ਵਾਲੇ ਬੰਦੇ ਹੈਗੇ ਆ ਜੀ। ਮੈਂ ਕਾਫੀ ਟਾਈਮ ਦਾ ਵੇਟ ਕਰ ਰਿਹਾ ਹੈਗਾ, ਮੈਂ ਟਾਈਮ ਨਾਲ ਨਹੀਂ ਪਹੁੰਚਾਂਗਾ, ਮੇਰਾ ਕੰਮ ਨਹੀਂ ਨਾ ਹੋਏਗਾ। ਇਸ ਕਰਕੇ ਸਰਕਾਰ ਨੂੰ ਇਹ ਜੋ ਵੀ ਮੰਗ ਹੈਗੀ ਇਹਨਾਂ ਦੀ ਉਹ ਪੂਰੀ ਕੀਤੀ ਜਾਵੇ।
ਹਾਂਜੀ ਭਾਜੀ, ਕੀ ਨਾਮ ਹੈ ਤੁਹਾਡਾ?
ਸੁਖਵਿੰਦਰ ਸਿੰਘ ਨਾਮ ਹੈ ਜੀ।
ਕਿੱਥੋਂ ਦੀ ਕਿੱਥੇ ਜਾਣਾ ਜੀ?
ਅਸੀਂ ਟਮਟਾਲ ਤੋਂ ਆਏ ਹਾਂ ਪਠਾਨਕੋਟ ਤੇ ਆਪਾਂ ਚੰਡੀਗੜ੍ਹ ਜਾਣਾ ਜੀ।
ਤੇ ਕੀ ਪਰੇਸ਼ਾਨੀ ਹੈ?
ਪਰੇਸ਼ਾਨੀ ਹੈ ਜੀ, ਆਪਾਂ ਬੱਸ ਫੜਨੀ ਸੀ, ਬਾਰਾਂ ਵਜੇ ਇੱਥੇ ਆਏ ਸੀ, ਠੀਕ ਹੈ। ਸਾਡੀ ਇੱਕ ਡੇਢ ਵਜੇ ਵਾਲੀ ਬੱਸ ਸੀ, ਉਹਦੇ ਕਰਕੇ ਹੜਤਾਲ ਕਰਕੇ ਬੱਸ ਨਹੀਂ ਮਿਲੀ ਸਾਨੂੰ, ਠੀਕ ਹੈ। ਆਪਾਂ ਲੇਟ ਹੋ ਗਏ ਹਾਂ ਇਸ ਕਰਕੇ। ਤੇ ਸਰਕਾਰ ਅੱਗੇ ਹੀ ਮੰਗ ਕੀਤੀ ਜਾਂਦੀ ਹੈ ਕਿ ਇਹਦੀਆਂ ਮੰਗਾਂ ਪੂਰੀਆਂ ਕੀਤੀਆਂ ਜਾਣ, ਕਿਉਂਕਿ ਸਾਰੇ ਅ, ਜਿੰਨੇ ਵੀ ਅ, ਜਿਹੜੇ ਆਪਣੇ ਹੈਗੇ ਆ ਆਉਣ ਜਾਣ ਵਾਲੇ ਯਾਤਰੀ, ਸਭ ਤੰਗ ਹੋ ਰਹੇ ਨੇ।
ਕੀਤਾ ਜਾ ਰਿਹਾ ਅੱਜ ਫਿਰ ਕੀ ਕਹਿਣਾ?
ਵੇਖੋ ਜੀ, ਤੁਹਾਡੇ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵੀ ਜਦੋਂ ਸਰਕਾਰ ਨੇ ਸੱਤਾ ਦੇ ਵਿੱਚ ਆਉਣਾ ਸੀ ਤੇ ਬੜੇ ਬੜੇ ਸਰਕਾਰ ਨੇ ਸੱਤਾ ਦੇ ਆਉਣ ਵਿੱਚ ਦਾਅਵੇ ਕੀਤੇ ਸੀ ਕਿ ਜਿਹੜਾ ਹਰਾ ਪੈਨ ਸਾਡੇ ਮੁਲਾਜ਼ਮਾਂ ਦੇ ਉੱਪਰ ਚੱਲੂਗਾ, ਤੇ ਚਾਰ ਸਾਲ ਦੇ ਬੀਤ ਜਾਣ ਦੇ ਬਾਅਦ ਵੀ ਜਿਹੜਾ ਪੰਜਾਬ ਰੋਡ ਦਾ ਸਮੁੱਚਾ ਕੰਮ ਆ ਵਾ, ਜਿਹੜਾ ਕੰਟਰੈਕਟ ਵਾਲਾ ਵਾ ਉਹ ਨਾ ਰੈਗੂਲਰ ਕੀਤਾ, ਜਿਹੜਾ ਆਊਟਸੋਰਸ ਵਾਲਾ ਨਾ ਕੰਟਰੈਕਟ ਤੇ ਕੀਤਾ। ਦੂਜੇ ਨੰਬਰ ਤੇ ਸਰਕਾਰ ਵਾਰ-ਵਾਰ ਇੱਕ ਚੀਜ਼ ਲੈ ਕੇ ਆਉਂਦੀ ਹੈ ਵੀ ਜਿਹੜੀ ਕਿਲੋਮੀਟਰ ਗੱਡੀਆਂ ਦਾ ਭਾੜਾ ਸਾਡੇ ਸਿਰ ਤੇ ਲੈ ਕੇ ਆਉਂਦੀ ਹੈ। ਕਿਲੋਮੀਟਰ ਗੱਡੀਆਂ ਦਾ ਸਾਰਾ ਅਲਟੀਮੇਟਰਾਂ ਨੂੰ ਕੱਢ ਕੇ ਦੱਸਤਾ ਵੀ ਕਿਲੋਮੀਟਰ ਗੱਡੀਆਂ ਜਿਹੜੀਆਂ ਉਹ ਸਰਕਾਰ ਵਾਸਤੇ ਵੀ ਘਾਟੇ ਤੇ ਆ ਤੇ ਪੰਜਾਬ ਦੇ ਲੋਕਾਂ ਵਾਸਤੇ ਵੀ ਘਾਟੇ ਆ ਤੇ ਜਿਹੜੇ ਵਰਕਰ ਵਾਸਤੇ ਵੀ ਘਾਟੇ ਤੇ ਆ। ਇਸ ਕਰਕੇ ਸਰਕਾਰ ਪਤਾ ਨਹੀਂ ਕਿਉਂ ਆਪਣੇ ਚਹੇਤਿਆਂ ਨੂੰ, ਕਾਰਪੋਰੇਟ ਘਰਾਣਿਆਂ ਨੂੰ ਜਿਹੜੀ ਆ ਉਹ ਸਰਵਿਸ ਲੈ ਕੇ ਦੇਣਾ ਚਾਹੁੰਦੀ ਆ ਅ, ਕਿਲੋਮੀਟਰ ਦੀ। ਤੇ ਅਸੀਂ ਸਰਕਾਰ ਨੂੰ ਬੇਨਤੀ ਕਰਦੇ ਹਾਂ ਵੀ ਕਿਲੋਮੀਟਰ ਦਾ ਟੈਂਡਰ ਬੰਦ ਕਰਕੇ ਸਰਕਾਰ ਦੀਆਂ ਵਿਭਾਗੀ ਬੱਸਾਂ ਪਾਈਆਂ ਨਾ, ਜਿਹੜੀਆਂ ਆਮ ਜਿਹੜੀਆਂ ਸਫਰ ਸਫਰ ਸਹੂਲਤ ਲੋਕਾਂ ਨੂੰ ਮਿਲ ਸਕੇ। ਤੇ ਨਾਲ ਹੀ ਅੱਜ ਵੀਹ ਤਰੀਕ ਹੋ ਗਈ ਹੈ, ਦੂਜੀ ਤਨਖਾਹ ਸਾਡੀ ਹੋ ਗਈ ਹੈ, ਦੀਵਾਲੀ ਦਾ ਤਿਉਹਾਰ ਆ। ਸਭ ਤੋਂ ਵੱਡਾ ਰੋਸ ਮੁਲਾਜ਼ਮਾਂ ਦੇ ਵਿੱਚ ਇਹ ਆ ਵੀ ਹਰ ਵਾਰ ਜਿਹੜੀ ਤਨਖਾਹ ਸਾਨੂੰ ਆਪਣੇ ਡੀਪੂ ਬੰਦ ਕਰਕੇ ਪਾਉਣੀ ਪੈਂਦੀ ਆ, ਬੱਸ ਅੱਡੇ ਬੰਦ ਕਰਕੇ ਪਾਉਣੀ ਪੈਂਦੀ ਆ। ਪਤਾ ਨਹੀਂ ਜਾਂ ਤਾਂ ਸਰਕਾਰ ਦੇ ਕੋਲ ਪੈਸਾ ਨਹੀਂ, ਜਿਵੇਂ ਬਸ ਮੁੱਖ ਮੰਤਰੀ ਸਾਹਿਬ ਸਾਡੇ ਬੜੇ ਬੜੇ ਵੱਡੇ ਦਾਅਵੇ ਕਰ ਰਹੇ ਨੇ ਵੀ ਸਾਡੇ ਕੋਲ ਪੈਸਾ ਬਹੁਤ ਆ। ਜੇ ਪੈਸਾ ਬੜਾ ਤੇ ਉਹ ਸਾਡੀਆਂ ਤਨਖਾਹਾਂ ਕਿੱਥੇ ਗਈਆਂ? ਨਾ ਤਾਂ ਗੱਡੀਆਂ ਥੱਲੇ ਟਾਇਰ ਆ, ਨਾ ਗੱਡੀ ਸਪੇਅਰ ਪਾਰਟ ਆ ਡਿਪੂਆਂ ਦੇ ਵਿੱਚ। ਗੱਡੀਆਂ ਦੀ ਇੰਨੀ ਕਿ ਮਾੜੀ ਹਾਲਤ ਆ ਵੀ ਵੇਖਣ ਤਰਸਯੋਗ ਗੱਡੀਆਂ ਅੰਦਰ ਡਿਪੂਆਂ ਵਿੱਚ ਖੜੀਆਂ ਨੇ। ਇਸ ਕਰਕੇ ਅਸੀਂ ਸਰਕਾਰ ਨੂੰ ਮੰਗ ਕਰਦੇ ਹਾਂ ਵੀ ਜਿਹੜੀਆਂ ਕਿਲੋਮੀਟਰ ਦਾ ਟੈਂਡਰ ਖਤਮ ਕਰਕੇ ਤੇ ਸਰਕਾਰ ਦੀਆਂ ਵਿਭਾਗੀ ਬੱਸਾਂ ਪਾਈਆਂ ਜਾਣ ਤੇ ਜਿਹੜੀ ਤਨਖਾਹ ਵਾ ਮੁਲਾਜ਼ਮਾਂ ਦੀ ਸਮੇਂ ਸਿਰ ਦਿੱਤੀ ਜਾਵੇ।
ਕਿੰਨੇ ਘੰਟੇ ਲਈ ਬੰਦ ਕੀਤਾ ਗਿਆ?
ਅੱਜ ਬਾਰਾਂ ਤੋਂ ਦੋ ਘੰਟੇ, ਬਾਰਾਂ ਤੋਂ ਦੋ ਦੋ ਵਾਸਤੇ, ਦੋ ਵਜੇ, ਦੋ ਘੰਟੇ ਵਾਸਤੇ ਜੀ।
ਜੇਕਰ ਦੇਖਿਆ ਜਾਵੇ ਜਨਤਾ ਪਰੇਸ਼ਾਨ ਨਹੀਂ ਹੋ ਰਹੀ?
ਦੇਖੋ ਜੀ, ਜਨਤਾ ਪਰੇਸ਼ਾਨ ਹੁੰਦੀ ਆ, ਅਸੀਂ ਮਾਫੀ ਚਾਹੁੰਦੇ ਆ ਤੇ ਜਨਤਾ ਪਰੇਸ਼ਾਨ ਅਸੀਂ ਪਹਿਲਾਂ ਹੀ ਜਿਹੜਾ ਦੋ ਦੋ ਦਿਨ, ਘੱਟੋ ਘੱਟ ਦਸ ਦਿਨ, ਵੀਹ ਦਿਨ ਪਹਿਲਾਂ ਹੀ ਅਲਟੀਮੇਟਰ ਆਪਣਾ ਦਿੰਦੇ ਆ, ਆਪਣਾ ਪ੍ਰੈਸ ਨੋਟ ਦਿੰਦੇ ਆ, ਉਹ ਪਹਿਲਾਂ ਹੀ ਦਿੰਦੇ ਆ, ਇਸ ਕਰਕੇ ਵੀ ਜਨਤਾ ਨੂੰ ਪਤਾ ਲੱਗ ਜੇ ਵੀ ਇਸ ਦਿਨ ਇਹਨਾਂ ਦੋ ਘੰਟੇ ਜਾਂ ਚਾਰ ਘੰਟੇ ਬੰਦ ਕਰਨਾ ਜਾਂ ਇੱਕ ਦੋ ਦਿਨ ਦੀ ਹੜਤਾਲ ਕਰਨੀ।
ਅਗਲੀ ਕੀ ਰੂਪਰੇਖਾ ਹੈਗੀ ਹੈ ਜੀ?
ਅਗਲੀ ਰੂਪਰੇਖਾ ਜੇ ਸਰਕਾਰ ਇੱਕ ਕਿਲੋਮੀਟਰ ਨੂੰ ਟੈਂਡਰ ਬੰਦ ਨਹੀਂ ਕਰਦੀ, ਸਾਡੀਆਂ ਤਨਖਾਹਾਂ ਸਮੇਂ ਸਿਰ ਨਹੀਂ ਪਾਉਂਦੀ, ਅਗਲਾ ਜੋ ਵੀ ਐਕਸ਼ਨ ਜਥੇਬੰਦੀ ਲੀਕੂਗੀ ਉਹ ਸਿਰ ਮੱਥੇ ਹੈ।